ਆਪਣੀ ਐ ਸਲਾਹ ਵੀਹ ਕਰਕੇ ਵੇਚਾਂਗੇ।
ਠੀਕ ਹੈ, ਅੱਜ ਹੀ ਗੱਡੀ ਚ ਲਾਹੀ ਆ।
ਜੇ ਮਤਲਬ ਕਿ ਮੰਗਾ ਲਈ ਕਿਸੇ ਨੇ ਮੰਗਾ ਲਈ, ਪਰ ਇਹਨਾਂ ਕੋਈ ਨਾ ਕੋਈ ਮੰਗਾ ਲੂ, ਫੋਨ ਬਹੁਤ ਆਈ ਜਾਂਦੇ ਨੇ।
ਹਾਂ, ਠੀਕ ਹੈ ਚਾਚਾ। ਸਤਾਰਾਂ ਝੋਟੀ ਹੈਗੀ ਆ ਬਾ ਕਮਾਲ, ਬਾਕੀ ਦੇਖ ਸਕਦੇ ਹੋਗੇ। ਸਤਿ ਸ੍ਰੀ ਅਕਾਲ ਚਾਚਾ।
ਨੇ ਉਹ ਕਾਰਨ ਕੀ ਆ, ਆਪਦਾ ਉਰੇ ਆ ਜਾਓ, ਚੋ ਕੇ ਲੈ ਜਾਓ, ਸਾਰਾ ਕੁਝ ਕਰ ਲਓ।
ਹੂੰ ਹੂੰ ਠੀਕ ਹੈ। ਸਤਿ ਸ੍ਰੀ ਅਕਾਲ ਬਾਈ ਆਪਣੇ ਸਾਰੇ ਭੈਣ ਭਰਾਵਾਂ ਨੂੰ। ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਆਏ ਨੇ, ਉਹ YouTube channel ਨੂੰ ਕਰ ਲਓ ਸਬਸਕ੍ਰਾਈਬ। ਬਹੁਤ ਭਰਾਵਾਂ ਦੇ ਫੋਨ ਆਉਂਦੇ ਨੇ ਵੀ ਤਿਆਰ ਦੁੱਧ ਵਾਲੀਆਂ ਮੱਝਾਂ ਦਿਖਾਓ। ਦੋਸਤੋ, ਅਸੀਂ ਤੁਹਾਨੂੰ ਤਿਆਰ ਦੁੱਧ ਵਾਲੀ ਝੋਟੀ ਦਿਖਾਵਾਂਗੇ। ਝੋਟੀ ਹੈਗੀ ਆ ਬਾ ਕਮਾਲ, ਬਾਕੀ ਦੇਖ ਸਕਦੇ ਹੋਗੇ। ਸਤਿ ਸ੍ਰੀ ਅਕਾਲ ਚਾਚਾ ਜੀ, ਤੇ ਆਪਣਾ ਨਾਮ ਐਡਰੈਸ ਦੱਸ ਦਿਓ ਜੀ ਇੱਕ ਵਾਰ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਨਾਮ ਗੱਗੀ ਸਿੰਘ, ਪਿੰਡ-ਲਹਿਲ ਖੁਰਦ, ਜ਼ਿਲ੍ਹਾ ਸੰਗਰੂਰ, ਹਰਿਆਣਾ ਦਾ ਜਾਖਲ ਤੇ ਤਿੰਨ ਸ਼ਹਿਰ ਪੈ ਗਏ ਆਪਾਂ ਨੂੰ, ਜਾਖਲ, ਮੂਨਕ, ਲਹਿਰਾ।
ਹਰਿਆਣੇ ਦੇ ਬਾਰਡਰ ਤੇ ਆ ਜਾਂਦਾ। ਲਹਿਰੇ ਕਾਗੇ ਤੋਂ ਕਿੰਨੀ ਕਰਿਆ ਜਾਂਦਾ ਚਾਚਾ?
ਲਹਿਰਾ ਥੋੜਾ ਜਿਹਾ ਨੇੜੇ ਆ, ਜਾਖਲ ਸੱਤ ਕਿਲੋਮੀਟਰ ਹੈ ਤੇ ਸੱਤ ਅੱਠ ਕਿਲੋ ਮੂਨਕਾ, ਲਹਿਰਾ ਦੋ ਢਾਈ ਕਿਲੋਮੀਟਰ।
ਠੀਕ ਹੈ, ਠੀਕ ਹੈ ਚਾਚਾ। ਤੇ ਇੱਕ ਨੰਬਰ ਆ ਝੋਟੀ ਦੀ ਡਿਟੇਲ ਦੇ ਦਿਓ ਪਹਿਲਾਂ ਫਿਰ।
ਇਹ ਤਾਂ ਆਪੇ ਬੋਲੂ, ਮੈਂ ਕੀ ਬੋਲਣ ਨੂੰ ਜੀ ਨਹੀਂ ਕਰਦਾ।
ਠੀਕ ਹੈ ਚਾਚਾ, ਦੂਜਾ ਸੂਆ ਆ ਗਿਆ।
ਮੂਰਤ ਦਾ ਬੱਚਾ, ਮੂਰਤ ਦਾ।
ਥਣ ਥਣ ਦੇਖੋ ਬਈ।
ਉਮਰ ਚੌਗੀ ਆ, ਅਸਲ ਕੱਟੀ ਆ।
ਠੀਕ ਹੈ,
ਦੁੱਧ ਬਈ ਯਾਰ ਸਤਾਰਾਂ ਅਠਾਰਾਂ ਆਪਾਂ ਮਿਣ ਕੇ ਦਿੱਤੀ ਵੀ ਆ, ਮਤਲਬ ਕਿ ਇਹਨੂੰ ਕੋਈ ਉਹ ਨਹੀਂ ਹੈਗਾ, ਜਿਵੇਂ ਆਪਾਂ ਕਈ ਵਾਰੀ ਬਾਜ਼ਾਰ ਲਾ ਦਾਣੇ ਆ, ਵੀਡੀਓ ਤੇ ਲਾਉਣੀ ਆ ਕਿ ਕੱਲ ਲੈਤੀਆਂ ਤੀਆਂ, ਪਹਿਲਾਂ ਮਾਲ ਵਿਕ ਗਿਆ ਸੀ ਲਾਉਣ ਕੱਲ ਆਪ ਝੋ ਕੇ ਲੈਤੀਆਂ ਨੇ।
ਮੱਝ ਦਾ ਬੀਜ ਆ ਗਿਆ ਪੂਰਾ ਹੈ। ਹਾਂ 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 ਹਾਂ, ਲਾਉਣ ਦੀ ਲੋੜ ਹੀ ਨਹੀਂ, ਥੱਲੋਂ ਆਪ ਦੱਸਦੀ ਆ।
ਹਾਂ, ਡੰਗ ਤੇ ਆ।
ਗਾਈਆਂ ਵਾਲਾ ਕੰਮ ਆ, ਕਹਿੰਦੀ ਤਿੰਨ ਤਿੰਨ ਟਾਈਮ ਚੋਇਆ ਕਰੋ।
ਹਾਂ, ਡੰਗ ਤੇ ਆ ਬਈ ਇਹ।
ਥੱਲੋਂ ਪੂਛ ਪਾ ਦੇਖੋ, ਐ ਆ ਗਈ ਬਰੀਕ ਬਿਲਕੁਲ ਬਈ। ਤਰੀਕ ਹੈਗੀ ਅੱਜ ਅੱਠ, ਪਹਿਲਾ ਮਹੀਨਾ ਦੋ ਹਜ਼ਾਰ ਛੱਬੀ।
ਹਾਂ,
ਨਾਲ ਆ ਗਿਆ ਮੇਲ ਕਾਫ, ਕੱਟਾ ਵੀ ਕਿਵੇਂ ਕਹਿੰਦੇ ਪੂਰਾ ਪਲਿਆ ਪਲਿਆ ਹੋਇਆ ਵਿਚਾਰਾ।
ਕੱਟਾ ਦਾ ਅਸਲ ਆ। ਸੂਈ ਅੱਜ ਪੱਚੀ ਪੱਚੀ ਦਿਨ ਹੋ ਗਏ, ਪਾਣੀ ਤੇ ਲਾ ਦੇ।
ਥੱਲੋਂ ਦੇਖੋ, ਪੱਚੀ ਦਿਨ ਹੋ ਗਏ ਸੂਈ ਨੂੰ।
ਬ੍ਰਾਂਡ ਆ ਯਾਰ, ਇੰਨਾ ਦੁੱਧ ਨਹੀਂ ਮਿਲਦਾ ਹੈਗਾ।
ਤੇ ਹੁਣ ਚਾਚਾ ਕਿੰਨਾ ਦੁੱਧ ਹੈਗਾ?
ਹੁਣ ਸਤਾਰਾਂ ਕਿਲੋ ਆਪਣੀ ਐ ਸਲਾਹ ਵੀਹ ਕਰਕੇ ਵੇਚਾਂਗੇ।
ਠੀਕ ਹੈ, ਅੱਜ ਹੀ ਗੱਡੀ ਚ ਲਾਹੀ ਆ।
ਜੇ ਮਤਲਬ ਕਿ ਮੰਗਾ ਲਈ ਕਿਸੇ ਨੇ ਮੰਗਾ ਲਈ, ਪਰ ਇਹਨਾਂ ਕੋਈ ਨਾ ਕੋਈ ਮੰਗਾ ਲੂ, ਫੋਨ ਬਹੁਤ ਆਈ ਜਾਂਦੇ ਨੇ।
ਹਾਂ, ਠੀਕ ਹੈ ਚਾਚਾ। ਸਤਾਰਾਂ,
ਸਤਾਰਾਂ ਅੱਜ ਤਿਆਰ ਆ।
ਠੀਕ ਹੈ ਠੀਕ ਹੈ, ਸਤਾਰਾਂ ਲੀਟਰ ਬਿਲਕੁਲ ਐ ਤਿਆਰ ਅੱਜ ਦੀ ਘੜੀ।
ਹੂੰ ਤੈਨੂੰ ਮੈਂ ਕੱਟਾ ਦਿਖਾਊਂ, ਕੱਟੀ ਦੱਸ ਦੂ ਵੀ ਮੇਰੀ ਮਾਂ ਥੱਲੇ ਦੁੱਧ ਹੈਗਾ।
ਘਰੇਲੂ ਵੀਰਾਂ ਕੋਲੋਂ ਬਿਲਕੁਲ ਐ ਆਈ ਹੈਗੀ, ਬੁੜੀਆਂ ਸਾਂਭਦੀਆਂ ਸੀ।
ਜਾਣੀ ਆ ਬੁੜੀਆਂ ਸਾਂਭਦੀਆਂ ਤੀਆਂ ਬਾਈ।
ਠੀਕ ਹੈ ਠੀਕ ਹੈ, ਐ ਕਣਚ ਵਰਗੀ ਪਈ ਆ।
ਹੂੰ ਹੂੰ
ਚੱਲ ਕਰਮ ਵਾਲੀ ਪਾਣੀ ਪੂਣੀ ਵੀ ਵਧੀਆ ਪੀ ਜਾਂਦੀ ਆ। ਥਣ ਪੂਰੇ ਐ ਆ ਗਏ ਜਿਵੇਂ।
ਹਾਂ, ਕੱਲ ਨਾ ਜਿਹੜੇ ਬੰਦੇ ਨੇ ਆਪਾਂ ਨੂੰ ਲੈਤੀ ਤੀ, ਉਹਦੇ ਘਰੇ ਬੰਨਤੀ ਦੀ ਦਵਾਈ ਤੀ।
ਠੀਕ ਹੈ ਚਾਚਾ।
ਕੱਲ ਦੀ ਨੇ ਵਿਚਾਰੀ ਨੂੰ ਉਹਨਾਂ ਦੇ ਘਰੋਂ ਆ ਕੇ ਜਮੀ ਮੂੰਹ ਨਹੀਂ ਲਾਇਆ। ਅੱਜ ਹੁਣ ਪਾਣੀ ਪੂਣੀ ਸਾਰਾ।
ਤੇ ਪਿਛਲਾ ਮਾਲ ਸਾਰਾ ਆਪਣਾ ਸੇਲ ਹੋ ਚੁੱਕਿਆ, ਤੇ ਆ ਅੱਜ ਅੱਜ ਗੱਡੀ 'ਚ ਪਈ ਨਹੀਂ ਹੈਗੀ, ਨਹੀਂ ਇਹ ਵੀ ਨਾਲ ਵਗ ਜਾਂਦੀ।
ਹਾਂ, ਇੱਕ ਵੱਡੀ ਝੋਟੀ ਰਹਿ ਗਈ ਦੀ ਬਿਨਾਂ। ਹਾਂ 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 ਹੂੰ ਹਾਂ ਹਾਂ ਇਹ ਤਾਂ ਯਾਰ ਐ ਮੰਨ ਵੀ ਇੰਨਾ ਗਾਂ ਨੂੰ ਵੀ ਲੇਵਾ ਮਿਲਦਾ, ਮਾਲ ਰੋਜ਼ ਆਉਂਦਾ, ਪਰ ਇੰਨੀ ਸੁੱਚੀ ਮੈਂ ਨਹੀਂ ਕਦੇ ਆਈ।
ਤਿੰਨ ਲਈਆਂ ਸੀਗੀਆਂ, ਇਹ ਰਹਿ ਗਈ ਉਹਦੇ ਚੋਂ, ਅੱਜ ਵਗ ਜੂ ਫੇਰ ਗੱਡੀ 'ਚ। ਤੇ ਠੀਕ ਹੈ ਚਾਚਾ, ਠੀਕ ਹੈ ਚਾਚਾ, ਕੁਆਲਿਟੀ ਪੂਰੀ ਇੱਕ ਨੰਬਰ ਆ ਗਈ ਹੈ।
ਹੂੰ ਇੱਕ ਨੰਬਰ ਕੁਆਲਿਟੀ ਬਈ।
ਤੇ ਕਿੰਨੇ ਦੇ ਦਾਂਗੇ ਅੱਜ? ਤੂੰ ਲੈਣ ਦੇਣ ਵਾਲੀ ਗੱਲ ਕਰਦੀ ਬਸ ਫਿਰ।
ਛੇੜਨਾ, ਪਾਣੀ ਪੀ ਲੈ। ਇਹ ਦੋ ਲੱਖ ਚ ਸੌ ਕਿਲੋਮੀਟਰ ਪਹੁੰਚੋ।
ਦੋ ਲੱਖ ਦੀ।
ਹਾਂ ਹਾਂ
ਬਾਕੀ ਤਿਆਰ ਦੁੱਧ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਚੋ ਕੇ ਥਣ ਦੇਖੋ ਬਈ, ਕੀ ਪੀੜੀ ਦੇ ਪਾਵੇ ਵਾਂਗੂ ਉਹ ਪਏ ਨੇ ਕਰਮ ਵਾਲੇ ਦੂਰ ਦੂਰ।
ਹਾਂ ਹਾਂ ਹੈ ਹੈ ਲੈ ਹੈ ਚਾਰੇ ਚਾਰੇ ਖੁੰਝਿਆਂ ਦੀ ਪੂਰੀ ਆ। ਪਾਣੀ ਪੀਣਾ ਦੇ ਕਰਮ ਵਾਲੀ ਨੇ, ਚਲੋ ਵੀਡੀਓ ਦੇ ਬਹਾਨੇ ਪਾਣੀ ਪੀ ਲਿਆ।
ਬਾਕੀ ਬੁੜੀਆਂ ਸਾਂਭਦੀਆਂ ਸੀਗੀਆਂ ਜਿਨ੍ਹਾਂ ਤੋਂ ਲਈਆਂ ਨੇ।
ਬੁੜੀਆਂ ਸਾਂਭਦੀਆਂ ਖਾਣ ਸਾਨੂੰ ਐ ਦੀ ਡਰ ਮਾਲ ਝੋਟੀ, ਜਿਵੇਂ ਘਰੇਲੂ ਖਾਣਾ ਨਹੀਂ ਖਾਣ ਲੱਗ ਗਿਆ ਹੁਣ ਸਾਰੀ ਦੁਕਾਨ ਦੇ ਬਈ ਜਮੀ ਹੌਲੀ।
ਠੀਕ ਆ ਚਾਚਾ, ਦੇਖ ਤੋਰਾ ਤਾਰਾ ਦੇਖ ਲਓ। ਇਹਦਾ ਘਰੋਂ ਬਾਹਰ ਨਿਕਲੀ ਨਹੀਂ ਹੋਈ, ਅੰਦਰ ਹੀ ਖੜੀ ਸੀ ਭਰਾ ਵਾਲੇ।
ਬੱਚੇ ਹੂੰ ਬੱਚੇ ਦਾ ਬੜਾ ਹੇਜ ਕਰਦੀ।
ਬੱਚੇ ਦਾ ਬੜਾ ਹੇਜ ਕਰਦੀ ਹੈਗੀ।
ਹਾਂ ਹਾਂ ਆ ਇਸੇ ਖਾਨੇ ਮੈਂ ਕਰ ਰਹੇ ਨੂੰ ਲੈ ਪੈਕ ਹੀ ਲੈ।
ਦੇਖੋ ਕੁਆਲਿਟੀ ਪੂਰੀ ਇੱਕ ਨੰਬਰ ਆ ਗਈ ਚਾਚਾ।
ਇੱਕ ਨੰਬਰ।
ਤੇ ਦੋ ਲੱਖ ਦੀ ਦੇ ਦਾਂਗੇ, ਸੌ ਕਿਲੋਮੀਟਰ ਪਹੁੰਚ।
ਹਾਂ ਹਾਂ ਹਾਂ, ਦੇਖ ਤੂੰ ਆ ਲੱਗ ਗਿਆ ਰੇ,
ਠੀਕ ਹੈ ਚਾਚਾ ਜੀ। ਦੇਖ ਬਾਈ ਥੱਲੋਂ ਆ ਦੁੱਧ ਬਾਹਲਾ ਚੁੰਗਿਆ ਹੋਇਆ ਕਰਮ ਵਾਲਿਆ, ਦੇਖ ਤਿੰਨ ਮਹੀਨਿਆਂ ਦੇ ਬੱਚੇ ਹੁੰਦੇ ਆ ਚਾਚਾ ਏਡੇ ਏਡੇ ਲੋਕਾਂ ਦੇ।
ਦੇਖ ਬਾਈ ਅਸਲਾ ਆ ਲੈ ਪੁੱਤ ਵੀੜਾ ਕਰ ਦੇ ਪੁੱਤ ਨੂੰ।
ਇੱਧਰ ਕਰਦੇ ਚੁੰਗ ਜੂ। ਠੀਕ ਹੈ, ਪੂਰਾ ਅਸਲ।
ਅਸਲ ਝੋਟੀ ਆ ਬਾਈ ਯਾਰ, ਘਰੋਂ ਕੱਢਣ ਵਾਲੀ ਨਹੀਂ ਹੈਗੀ।
ਠੀਕ ਹੈ ਚਾਚਾ, ਜਿਹੜਾ ਭਰਾ ਕਿਰਾਂ ਲੈ ਗਿਆ।
ਇੱਕ ਨਹੀਂ ਇੱਕ ਢਾਈ ਤਿੰਨ ਕਿਲੋ ਦੀ ਗਾੜੀ ਆ, ਦੇਖੀ ਦੇਖ
ਹਾਂ, ਬਰੋਬਰੀ ਭਿੜੂ। ਹਾਂ, ਤੇ ਚਾਚਾ ਇੱਧਰ ਆ ਜਾ। ਇਹ ਵੀ ਕਰਮ ਵਾਲੀ ਕਹਿੰਦੀ ਆ ਗੱਡੀ 'ਚ ਚੜ ਜੂ ਚੜ ਜੂ ਕਰਦੀ ਆ।
ਇਹ ਵੀ ਬ੍ਰਾਂਡ ਆ, ਗੁੱਠਾ ਗੱਠਾ ਇਹਦੀ ਵੀ ਦਿਖਾ ਦੀ ਪਹਿਲਾਂ ਕੱਟੀ ਦੀ
ਠੀਕ ਹੈ ਚਾਚਾ, ਥੱਲੋਂ ਆ ਗਈ ਕਰਮ ਵਾਲੀ ਐ ਸਾਫ ਸੁਥਰੀ।
ਕੱਚ ਵਰਗੀ ਪਈ ਆ, ਦੇਖ ਇੱਧਰ ਦਿਖਾਈ,
ਹਾਈਟ ਹੁਈਟ ਬਈ ਪੂਰੀ ਫੁੱਲ ਵੱਡੀ ਆ ਗਈ, ਅੰਦਾਜ਼ਾ ਲਾ ਲਿਓ ਬਾਕੀ।
ਦੇਖ
ਦੇਖ ਓਰੀਜਨਲ ਸਿੰਘ ਆ ਗਿਆ ਜਮਾ ਓਰੀਜਨਲ।
ਦੋਨੀ ਜਮੀ ਦੋਨੀ ਇੱਕੋ ਪਿੰਡੋਂ ਲੈਤੀਆਂ ਨੇ, ਜਮੀ ਘਰੇਲੂ ਬੰਦਿਆਂ ਤੋਂ ਲੈਤੀਆਂ ਨੇ, ਡਰਦੀਆਂ ਨੇ, ਮੂਰੇ 'ਚ ਰੱਸੇ ਵੀ ਨਹੀਂ ਪਾਇਆ ਇਹ।
ਠੀਕ ਹੈ ਚਾਚਾ, ਠੀਕ ਆ ਠੀਕ ਹੈ। ਸਿੰਘ ਸੁੰਗ ਐ ਆ ਗਿਆ ਕਰਮ ਵਾਲੀ ਦਾ ਪੂਰਾ।
ਇਹ ਝੋਟੀ ਦਾ ਕੋਈ ਲੇਖ ਹੀ ਨਹੀਂ ਹੈਗਾ ਬਈ ਯਾਰ।
ਦੇਖ ਬਈ ਐ ਪਈ ਆ ਕਾਲੀ ਕਰਮ ਵਾਲੀ ਜਾਮਣ ਵਰਗੀ ਜਮਾ। ਤੇ ਇਹਦੀ ਡਿਟੇਲ ਦੁੱਧ ਬਾਅਦ ਦੱਸ ਦੇ ਚਾਚਾ।
ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਦੁੱਧ ਅੱਜ, ਛੇ ਦੁੱਧਾਂ ਦੀ ਸੂਈ ਹੋਈ ਆ।
ਬਾਰਾਂ ਤੇਰਾਂ ਕਿਲੋ ਦੁੱਧ ਹੈਗੀ ਸੀਜ਼ਨ ਆ। ਨਾਲ ਆ ਗਿਆ ਮੇਲ ਕਾਫ, ਨਾਲ ਕੱਟਾ।
ਹਾਂ ਨਾਲ ਕੱਟਾ
ਥਣ ਥਣ ਦੇਖੋ ਬਈ, ਦੇਖੋ ਪੂਰੀ ਓਕੇ ਰਿਪੋਰਟ ਆ। ਜਿੰਦ ਜਾਨ ਦੇਖ ਲਓ ਬਾਕੀ।
ਤੋਰ ਦੇ ਪੁੱਤ, ਬੋਚ ਕੇ ਖੋਲੀ।
ਇਹ ਵੀ ਨਹੀਂ ਖੁੱਲੀ ਹੋਈ, ਸੰਗਲ ਸੁੰਗਲ ਪਾਏ ਹੁੰਦੇ ਨੇ ਉੱਥੇ ਦਾ ਮੂਰੀ ਦਾ ਨਾਲੇ।
ਹਾਂ ਬਾਈ ਆਪਾਂ ਨੇ ਪਾਏ ਨੇ ਰੱਸੇ ਲਿਆ ਕੇ ਇਹਨਾਂ ਦੇ ਹੁਣ ਪਟੇ।
ਠੀਕ ਹੈ ਚਾਚਾ, ਬਾਰਾਂ ਲੀਟਰ ਦੁੱਧ ਤਿਆਰ ਅੱਜ ਦੀ ਘੜੀ।
ਬਾਲੀ ਚੰਗੀ ਕੱਟੀ ਆ, ਬਾਰਾਂ ਤੋਂ ਵੱਧ ਹੋਣਾ ਦੁੱਧ, ਪੰਦਰਾਂ ਦੀ ਓਟ ਦੇਵਾਂਗੇ, ਪੰਦਰਾਂ ਕਿਲੋ ਬਾਈ।
ਠੀਕ ਹੈ ਚਾਚਾ, ਬਾਕੀ ਖਾ ਪੀ ਕੇ ਹੌਲੀ ਹੌਲੀ ਮਹੀਨੇ ਚ।
ਨਾ ਨਾ ਆਪਾਂ ਦਸ ਦਿਨਾਂ ਚ ਆ ਜੂਗੀ ਜਦੋਂ ਰੱਜਦੀ।
ਠੀਕ ਹੈ ਚਾਚਾ।
ਛੋੜਦੇ ਛੋੜਦੇ ਕਿਤੇ ਨਹੀਂ ਜਾਂਦੀ।
ਤੇ ਇਹ ਦੱਸ ਚਾਚਾ ਫਿਰ ਕਿੰਨੇ ਦੇ ਦਾਂਗੇ?
ਇਹ ਝੋਟੀ ਇੱਕ ਅੱਸੀ ਚੋਂ ਪਹੁੰਚ ਕਰਾਂਗੇ।
ਇੱਕ ਅੱਸੀ ਦੀ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ।
ਹਾਂ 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 ਪਹੁੰਚ ਕਰ ਦਾਂਗੇ।
ਹੋਰ ਕਰ ਦਾਂਗੇ ਮਾਨਤਾਨ।
ਇੱਕ ਗੱਲ ਸੁਣ ਲੈ ਬਾਈ, ਜੇ ਆਹ ਆਹ ਐਡੀ ਝੋਟੀ ਦਾ ਮਾਰਕੀਟ ਚ ਆਹ ਰੇਟ ਦੇ ਦੇ ਕੋਈ, ਆਪਾਂ ਸਟਾਂਪ ਤੇ ਲਿਖ ਕੇ ਦੇ ਦਾਂਗੇ।
ਹਾਂ ਹਾਂ, ਇਹ ਤਾਂ ਗੱਲ ਹੈ ਚਾਚਾ।
ਹੈ ਜਾਣਦੇ ਨੂੰ ਵੀ ਪਾਣੀ ਤੇ ਝੋਟੀ ਨੂੰ ਦੇਖ ਬੱਚਿਆਂ ਦਾ ਹੇਜ ਬੜਾ ਕਰਦੀਆਂ ਨੇ।
ਹਾਂ ਦੇਖੋ ਬਈ, ਹਰੇਕ ਦਿੰਦਾ ਨਹੀਂ ਐਡੀ ਝੋਟੀ। ਪਹਿਲੀ ਗੱਲ ਪਿੰਡ 'ਚ ਹੀ ਇੱਕ ਦੋ ਘਰੇ ਹੁੰਦੀਆਂ ਰਹੀਆਂ ਝੋਟੀਆਂ।
ਆਹ ਕਦੇ ਸਾਡੇ ਵੀ ਕਦੇ ਕਦੇ ਆਉਂਦੀਆਂ ਨੇ।
ਠੀਕ ਹੈ ਚਾਚਾ।
ਆਹ ਸਲਾ ਬਾਈ ਘਰੋਂ ਕੱਢਣ ਵਾਲੀ ਥੋੜੀ ਆ।
ਹਾਂ,
ਹੈ ਇਹ
ਤੇ ਇਹ ਕਿੰਨੇ ਦੇ ਦਾਂਗੇ?
ਇੱਕ ਅੱਸੀ ਦੀ ਸੌ ਕਿਲੋਮੀਟਰ ਪਹੁੰਚੂ।
ਇੱਕ ਅੱਸੀ ਦੀ ਸੌ ਕਿਲੋਮੀਟਰ ਪਹੁੰਚ।
ਹਾਂ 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 ਹੂੰ
ਠੀਕ ਹੈ ਚਾਚਾ। ਦੁੱਧ ਬਾਰਾਂ ਲੀਟਰ ਬਾਈ, ਬਾਕੀ ਆਪਣੀ ਚੋ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ।
ਹਾਂ।
ਚਵਾਈ ਚਬੂਈ ਇੱਕ ਨੰਬਰ ਹੋਊ।
ਅੱਜ ਆਪਣੇ ਕੋਲੇ ਚਾਰ ਝੋਟੀਆਂ ਨੇ, ਇੱਕ ਝੋਟੀ ਵੱਡੀ ਰਹਿ ਗਈ ਸੀ ਉੱਤੇ ਵਾਲੀ ਵੀਡੀਓ 'ਚ।
ਠੀਕ ਹੈ, ਉਹਦੇ ਵਾਲੀ ਵੀਡੀਓ ਤੇ ਵੱਡੀ ਝੋਟੀ ਰਹਿ ਗਈ ਸੀ।
ਹਾਂ ਹਾਂ ਹਾਂ, ਇੱਕ ਝੋਟੀ ਆਪਣੇ ਕੋਲੇ ਹੋਰ ਆ ਉਹ, ਹਾਂ ਉਹ ਹੁਣੇ ਖਾਲੀ ਕਰੀ ਆ, ਬੱਚਾ ਇਹਨੇ ਮੂੰਹ ਲਾਤਾ ਅੱਧ ਵਿਚਾਲਾ ਜਿਹਾ, ਹੁਣ ਖਾਲੀ ਕਰਨੀ ਪੈਗੀ।
ਠੀਕ ਹੈ, ਬਾਕੀ ਮਾਲ ਸਾਰਾ ਸੇਲ ਸਾਰਾ ਸੇਲ ਹੋ ਗਿਆ। ਠੀਕ ਹੈ, ਹਾਂ
ਆਹ ਖੜੀ ਆ ਉਹ।
ਠੀਕ ਹੈ ਚਾਚਾ। ਤੇ ਆਹ ਖਾਲੀ ਆ,
ਹਾਂ ਹਾਂ ਬਾਰਾਂ ਤੇਰਾਂ ਕਿਲੋ ਬੋਲੀ ਆ, ਚਾਰ ਪੰਜ ਦਿਨ ਸੂਈ ਹੁਣੇ ਹੁਣੇ ਖਾਲੀ ਕਰੀ ਆ, ਪੰਦਰਾਂ ਵੀਹ ਮਿੰਟ ਹੋ ਗਏ।
ਬਾਰਾਂ ਤੇਰਾਂ ਕਿਲੋ ਬੌਲੀ ਆ, ਨਾਲ ਕੀ ਆ ਗਈ ਕੱਟੀ,
ਬੱਚੇ ਬੱਚੇ ਨੇ ਚੁੰਗ ਲਿਆ, ਫਿਰ ਮੈਂ ਬਾਂਬੁਰੀ ਜੀ ਲੱਗੂ ਸਾਫ਼ ਕਰਤੀ।
ਪੂਰੀ ਕਣਚ ਵਰਗੀ ਪਈ ਆ।
ਅਸਲ ਕੱਟੀ ਹੈ ਵੀ, ਮਤਲਬ ਕਿ ਪੂਰਾ ਕਰ ਦੇਣਾ ਪੁੱਤਰ ਨੂੰ ਕਿਆ ਖਾਣਾ ਮੈਂ ਪੰਦਰਾਂ ਸੋਲਾਂ ਦੂ, ਆਪਾਂ ਪੰਦਰਾਂ ਕਰਕੇ ਦੇਣੀ ਹੈ।
ਠੀਕ ਹੈ ਚਾਚਾ, ਠੀਕ ਹੈ। ਕਿੰਨਾ ਕੁ ਦੁੱਧ ਦੇ ਦੂ ਚਾਚਾ ਇਹ? ਦੁੱਧ ਪੰਦਰਾਂ ਕਿਲੋ। ਠੀਕ ਹੈ ਚਾਚਾ।
ਹਾਂ ਹਾਂ ਇਸਕਾ ਬੁਰੀਆਂ ਲੱਗ ਗਈਆਂ ਦੂਰ ਦੂਰ।
ਤੇ ਭਾਵਾਂ ਤਾਂ ਦੱਸ ਦੇ ਚਾਚਾ।
ਇਹ ਇੱਕ ਪਚੱਤਰ ਦੀ ਕੱਟੀ ਦੇ ਦਾਂਗੇ ਅੱਜ ਦੀ।
ਇੱਕ ਪਚੱਤਰ ਦੀ ਮਾਨਤਾਨ ਉਧਰ।
ਹਾਂ ਹਾਂ ਬ੍ਰਾਂਡ ਆ ਜਿਹਨੂੰ ਬ੍ਰਾਂਡ ਕਹਿੰਦੇ ਨੇ। ਉਹ ਇੱਕ ਅੱਜ ਚਾਰ ਨੇ ਘਰੇ, ਬਰਾਂਡਾ ਭਰਨ ਦਾ ਕੋਈ ਫਾਇਦਾ ਨਹੀਂ।
ਠੀਕ ਹੈ ਚਾਚਾ। ਹੈਂ
ਅੱਜ ਚਾਰਾਂ ਨੂੰ ਦੇਖ ਕੇ ਆਪ ਨੂੰ ਨਸ਼ਾ ਹੁੰਦਾ, ਜੀ ਨਹੀਂ ਕਰਦਾ ਵੀ ਪਰਾਂ ਵਗ ਜਾ ਮਈਆਂ ਤੋਂ, ਚਾਰੇ ਬ੍ਰਾਂਡ ਨੇ।
ਹਾਂ ਠੀਕ ਹੈ ਚਾਚਾ, ਠੀਕ ਹੈ ਚਾਚਾ।
ਹਾਂ ਹਾਂ
ਤੇ ਚਾਰ ਨੰਬਰ ਤੇ
ਇਹਦਾ ਤਾਂ ਕੀ ਮੁੱਲ ਹੀ ਨਹੀਂ।
ਬ੍ਰਾਂਡ ਵਾਸਤੇ ਹੈ ਜਮਾਂ। ਨਾਲ ਕੱਟਾ ਇਹਦੇ ਵੀ, ਨਾਲ ਇਹਦੇ ਵੀ ਕੱਟਾ।
ਬਈ ਝੋਟੀ ਨਾਲ ਪਾਣੀ ਹੈ। ਇਹ ਇਹਦੇ ਵੀ ਕੱਟਾ ਨਾਲ।
ਠੀਕ ਹੈ। ਹੁਣ ਅੱਜ ਦੀ ਘੜੀ ਕਿੰਨਾ ਕੁ ਦੁੱਧ ਤਿਆਰ ਆ?
ਪੰਦਰਾਂ ਸੋਲਾਂ ਕਿਲੋ ਦੁੱਧ ਹੋਣਾ, ਉਹ ਖੁੱਲ ਜਾਏਗੀ ਗੱਠ ਇਸਕੀ।
ਪੰਦਰਾਂ ਸੋਲਾਂ ਕਿਲੋ ਦੁੱਧ ਤਿਆਰ ਆ ਤੇ ਵੀਹ ਲੀਟਰ ਦੁੱਧ ਪਾ ਦੂਗੀ।
ਹੂੰ ਹੂੰ ਵੀਹ ਪਾਊ ਬਈ ਯਾਰ, ਜੇ ਇਹਨੇ ਨਾ ਪਾਇਆ ਵੀਹ ਫਿਰ ਤਾਂ ਕੀ।
ਠੀਕ ਹੈ। ਥਣ ਥਣ ਦੇਖੋ ਬਈ ਪੂਰਾ।
ਅਠਾਰਾਂ ਪਾਤਾ, ਅਠਾਰਾਂ ਕਿਹੜਾ ਥੋੜਾ। ਹੁਣ ਮੈਂ ਬਾਲਟਾ ਜਦੋਂ ਹੁਣ ਭਰ ਦਾਂਗੀ ਆ।
ਹਾਂ, ਠੀਕ ਹੈ ਚਾਚਾ।
ਹਾਂ ਹਾਂ
ਤੇ ਇਹਦਾ ਭਾਅ ਬਣਦਾ
ਇਹ ਝੋਟੀ ਦੋ ਤੀਹ ਦੀ ਦਵਾਂਗੇ।
ਦੋ ਤੀਹ ਦੀ।
ਅਸਲ ਨਾਲ ਚਲ ਆਪਾਂ ਵੀਡੀਓ ਪਾਤੀ, ਮੰਡੀ ਚ ਕਰੰਟ ਕੱਢਣ ਵਾਲੇ ਬ੍ਰਾਂਡ ਨੇ ਇਹ।
ਹਾਂ, ਠੀਕ ਹੈ। ਇਹ ਵੀ ਖਾਲੀ ਕਰੀ ਹੋਈ ਆ, ਜਮਾ ਖਾਲੀ ਕਰੇ, ਦੋ ਨਗ ਜਮਾ ਖਾਲੀ ਕਰੇ ਹੋਏ।
ਆਹ ਨੌ ਵਜੇ ਖਾਲੀ ਕਰੀ ਆ। ਹੂੰ ਆਪਾਂ ਮਚਾਉਂਦੇ ਨਹੀਂ ਹੈਗੇ, ਮਈਆਂ ਖਾਲੀ ਕਰਕੇ ਰੱਖਦੇ ਹਾਂ।
ਠੀਕ ਹੈ। ਪਿੱਠ ਪੁੜਾ ਦੇਖੋ ਪੂਰੀ ਐ ਆ ਗਈ ਖੜਮੇ ਪੁੜੇ ਦੀ।
ਹੂੰ ਅਸਲਾ ਅਸਲਾ
ਠੀਕ ਹੈ, ਕੁਆਲਿਟੀਦਾਰ ਆ।
ਹਾਂ, ਵਿੱਕੀ ਨਹੀਂ ਬੋਲਦਾ ਕਰ।
ਤੇ ਅੱਜ ਦੀ ਘੜੀ ਕਿੰਨਾ ਪੰਦਰਾਂ ਸੋਲਾਂ ਲੀਟਰ ਦੁੱਧ ਹੈਗਾ?
ਹਾਂ ਬਾਈ, ਇੰਨਾ ਖੁੱਲਾ ਦੁੱਧ।
ਠੀਕ ਹੈ ਜੀ, ਠੀਕ ਹੈ। ਥਣ ਥਣ ਦੇਖੋ, ਉਹ ਪਏ ਨੇ ਪੂਰੇ ਗੈਪ ਤੇ। ਦੋ ਲੱਖ ਤੇ ਤੀਹ ਹਜ਼ਾਰ ਦੀ ਦੇ ਦਾਂਗੇ ਚਾਚਾ ਹੈ।
ਹਾਂ ਹਾਂ
ਕਰ ਲਓ ਕਨੈਕਟ ਜਿਹੜੇ ਵੀ ਭਰਾਵਾਂ ਨੇ ਖਰੀਦਣੇ, ਪਿੰਡ-ਲਹਿਲ ਖੁਰਦ, ਜ਼ਿਲ੍ਹਾ ਸੰਗਰੂਰ, ਹਰਿਆਣੇ ਦੇ ਬਿਲਕੁਲ ਬਾਰਡਰ ਤੇ ਆ ਜਾਂਦਾ।
ਇਹ ਝੋਟੀ ਦਾ ਵਿੱਕੀ ਤੀ ਆਪਣੀ ਵੀ YouTube ਤੇ ਵੀਡੀਓ ਤੇ ਵਿੱਚ ਨਾ ਲੋਕ ਹੁਣ ਇੱਕ ਬਾਈ ਦੋ ਹਜ਼ਾਰ ਪਤਾ, ਫੇਰ ਬਾਅਦ ਚ ਚੈੱਕ ਲੈ ਲੈ ਘਰੇ ਭੇਜ ਦੇ।
ਅੱਛਾ ਅੱਛਾ। ਹਾਂ। ਹੂੰ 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 ਹੂੰ
ਬਾਈ ਕੋਈ ਗੁੱਸਾ ਨਾ ਮੰਨਿਓ, ਕਾਰਨ ਕੀ ਆ, ਆਪਦਾ ਉਰੇ ਆ ਜਾਓ, ਚੋ ਕੇ ਲੈ ਜਾਓ, ਸਾਰਾ ਕੁਝ ਕਰ ਲਓ।
ਠੀਕ ਹੈ। ਹਾਂ,
ਬਾਅਦ ਚ ਸਾਨੂੰ ਪਤਾ ਬਾਈ ਪੈਸੇ ਲੈਣੇ ਬਹੁਤ ਔਖੇ ਨੇ। ਇੱਕ ਬੰਦੇ ਨੇ ਪਹਿਲਾਂ ਦੋ ਮੱਝਾਂ ਮੋੜਤੀਆਂ ਘਰੋਂ।
ਠੀਕ ਹੈ ਚਾਚਾ।
ਪਤਾ ਕਾਰਨ ਕੀ ਆ, ਆਪਣਾ ਵੀਡੀਓ 'ਚ ਆਪਾਂ ਸਾਰਾ ਕੁਝ ਦਿਖਾਤਾ ਘਰ ਬਾਰ।
ਹੂੰ ਹੂੰ
ਹੁਣ ਜਿਹਦੇ ਆਪਾਂ ਮੱਝ ਭੇਜਦੇ ਹਾਂ, ਉਹਦਾ ਆਪਾਂ ਕੁਝ ਨਹੀਂ ਦੇਖਿਆ।
ਇਹ ਤਾਂ ਗੱਲ ਹੈਗੀ ਆ।
ਗੁੱਸਾ ਨਾ ਬਾਈ ਕੋਈ ਮੰਨਿਓ, ਮੱਝ ਮੰਗਾਉਣੀ ਹੈ ਸੌਖੀ ਮੰਗਾਓ ਆਨਲਾਈਨ, ਕੋਈ ਚੱਕਰ ਨਹੀਂ, ਤੁਹਾਡੇ ਘਰੇ ਗੱਡੀ 'ਚ ਮੱਝ ਜਾਊਗੀ ਤੇ ਬਿਨ ਪੈਸਿਆਂ ਤੋਂ ਮੱਝ ਨਹੀਂ ਆਪਾਂ ਭੇਜਦੇ।
ਹੂੰ ਹੂੰ ਠੀਕ ਹੈ ਚਾਚਾ। ਠੀਕ ਹੈ,
ਆਪਣਾ ਕਹਿਣਾ ਵੀ ਆਪ ਆ ਕੇ ਲੈ ਜਾਓ।
ਠੀਕ ਹੈ ਚਾਚਾ।
ਹਾਂ ਵੀ ਪਹਿਲਾਂ ਪੈਸੇ ਫੇਰ ਮੱਝ।
ਮਾਣ ਤਾਣ ਹੋ ਜਾਊਗਾ ਜਿਹੜਾ ਭਰਾ ਘਰੇ ਆਊ।
ਬਾਹਲਾ ਲੋਕ ਤੰਗ ਕਰਦੇ ਨੇ ਬਈ ਯਾਰ।
ਠੀਕ ਹੈ।
ਹਾਂ ਹਾਂ।
ਲੋ ਵੀ ਦੋਸਤੋ, ਕਰ ਲਓ ਕਨੈਕਟ।